ਵੀ ਨਹੀਂ ਬਣਦੇ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਫਾਰਮੈਲਟੀਆਂ ਮਤਲਬ ਤੱਕ ਹੈ, ਸਾਲ ਬਾਅਦ ਰੋਟੀ ਯਾਦ ਆ ਜਾਂਦੀ ਹੈ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਇਹ ਤਾਂ ਨਾ ਕਰੋ, ਵਧੀਆ ਗੱਲ ਹੈ ਬਈ। ਮੈਂ ਪਹਿਲਾਂ ਵੀ ਗੱਲ ਕਹਿ ਕੇ ਹਟਿਆ ਪਾਟੇ ਨੋਟ ਵਾਲੀ, ਨਾ ਟੇਕੋ, ਵਧੀਆ ਗੱਲ ਹੈ, ਪਰ ਪਾਪਾਂ ਦੇ ਭਾਗੀ ਨਾ ਬਣੋ ਬਈ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਸਾਨੂੰ ਇੱਕ ਨੋਟ ਟੇਕਿਆ ਵੀਹ ਦਾ ਤੇ ਦੂਜੇ ਪਾਸੇ ਦਸ ਦਾ ਜੁੜਿਆ ਵਾ, ਕਿੰਨੇ ਦਾ ਬਣ ਗਿਆ ਬਈ? ਤੀਹ ਦਾ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਰੱਬ ਦੇ ਨਾਲ ਚਲਾਕੀਆਂ ਕਰਦੇ ਆ ਲੋਕ। ਇੱਥੇ ਆ ਕੇ ਗੁਰੂ ਘਰਾਂ 'ਚ ਚਲਾਕੀਆਂ ਯਾਦ ਆ ਜਾਂਦੀਆਂ ਆਪਣੇ ਬਈ। ਉਹ ਤੈਥੋਂ ਰੱਬ ਠੱਗਿਆ ਨਹੀਂ ਜਾਣਾ, ਦੁਨੀਆ ਨੂੰ ਹਾਂ, ਰੱਬ ਦੇ ਨਾਲ ਨਹੀਂ ਚਲਾਕੀਆਂ, ਇਹਦਾ ਕੱਢ ਲੈਣੇ ਨੇ ਫਿਰ ਰੱਬ ਨੇ।
ਠੱਗਣ ਵਾਲਾ।
ਜਦੋਂ ਅੰਦਰ ਪਥਰੀ ਬਣ ਜਾਂਦੀ ਆ, ਭੈੜੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ, ਤੁਰੇ ਜਾਂਦੇ ਮੋਟਰਸਾਈਕਲ ਦੇ ਮੂਹਰੇ ਕੁੱਤਾ ਆ ਜਾਂਦਾ, ਉਦੋਂ ਉਦੋਂ ਲੱਗਦੇ ਆ ਫਿਰ ਟਾਂਕੇ। ਗੱਜ ਕੇ ਆਖੋ ਸਤਨਾਮ। ਉਹ ਬੰਦਿਆਂ ਚੰਗੇ ਕਰਮ ਕਮਾ, ਨਹੀਂ ਕੀ ਹੋਣਾ ਕਰਮੀ ਆਪੋ ਆਪਣੀ ਕੇ ਨੇੜੈ ਜਿਨੀ ਨਾਮ ਧਿਆਇਆ ਗਏ ਮਸਕਤ ਨਾਨਕ ਤੇ ਮੁਖ ਉਜਲੇ ਕੇਤੀ
ਆਪਣੀ ਕੇ ਦੂਰ। ਘਾਲ। ਛੁੱਟੀ ਨਾਲ।
ਗੁਰਬਾਣੀ ਕਹਿੰਦੀ ਆ ਬਈ, ਮੈਂ ਕੋਲੋਂ ਨਹੀਂ ਕਹਿੰਦਾ, ਗੁਰਬਾਣੀ ਕਹਿੰਦੀ ਐ, ਉਹ ਤੈਥੋਂ ਰੱਬ ਠੱਗਿਆ ਨਹੀਂ ਜਾਣਾ ਬਈ, ਦੁਨੀਆ ਨੂੰ ਠੱਗਣ ਵਾਲਿਆ ਰੱਬ ਠੱਗਿਆ ਨਹੀਂ ਜਾਣਾ, ਦੁਨੀਆ ਨੂੰ ਠੱਗਣ ਵਾਲਿਆ।
ਤੈਥੋਂ ਰੱਬ ਠੱਗਿਆ ਨਹੀਂ ਜਾਣਾ, ਦੁਨੀਆ ਨੂੰ ਠੱਗਣ ਵਾਲਿਆ। ਤੈਥੋਂ ਰੱਬ ਠੱਗਿਆ ਨਹੀਂ ਜਾਣਾ, ਦੁਨੀਆ ਨੂੰ ਠੱਗਣ ਵਾਲਿਆ।
ਤੈਥੋਂ ਰੱਬ ਠੱਗਿਆ ਨਹੀਂ ਜੀ, ਦੁਨੀਆ ਨੂੰ ਜੀ ਤੈਥੋਂ।